ਵੀਰ ਜੀ, ਆ ਸਿੰਘੂ ਬਾਰਡਰ ਦੇਖੋ, ਖਾਲਸਾ ਏਡ ਵੱਲੋਂ ਵਾਟਰ ਫਿਲਟਰ ਦੇਖੋ ਇੰਤਜ਼ਾਮ ਆ। ਵੀਰ ਜੀ ਲੰਗਰ ਲਾਇਆ, ਬਦਾਮਾਂ ਵਾਲੀ ਚਾਹ ਦਾ ਲੰਗਰ। ਇੱਥੇ ਸਾਰੇ ਵੀਰ ਆਪਣੇ ਸਿੰਘੂ ਬਾਰਡਰ ਤੇ, ਸਿੱਖ ਵੀਰ, ਹਿੰਦੂ ਵੀਰ, ਹਰਿਆਣੇ ਵੀਰ, ਪੰਜਾਬ ਦੇ ਵੀਰ ਸਾਰੇ
ਵਾਹਿਗੁਰੂ ਵਾਹਿਗੁਰੂ।
ਬਦਾਮਾਂ ਵਾਲੀ ਚਾਹ ਦਾ ਲੰਗਰ। ਨਾਲ ਦੇਖੋ ਜੀ ਵਾਟਰ ਫਿਲਟਰ। ਇਹ ਇਦਾਂ ਦੇ ਸਿਸਟਮ ਹੁਣ ਜੇ ਕੋਈ ਕਹਿੰਦਾ ਮੈਂ ਪੱਟ ਦਿਆਂਗਾ ਜਾਂ ਮੈਂ ਚੱਕ ਦਿਆਂਗਾ ਜਾਂ ਮੈਂ ਉਖਾੜ ਦਿਆਂਗਾ, ਇਹ ਸੋਚ ਤੋਂ ਪਰੇ ਹੈ ਜੀ। ਨਾਲੇ ਇੰਨੀ ਵੱਡਾ ਅੰਦੋਲਨ ਜਿਹੜਾ ਅਸੀਂ ਪਿੱਛੋਂ ਘੱਟੋ ਘੱਟ ਅੱਧੇ ਘੰਟੇ ਘੰਟੇ ਤੋਂ ਤੁਰ ਕੇ ਆ ਰਹੇ ਹਾਂ, ਪਰ ਹਾਲੇ ਤੱਕ ਅਸੀਂ ਸਟੇਜ ਤੱਕ ਨਹੀਂ ਪਹੁੰਚੇ। ਤੁਸੀਂ ਆਪ ਸੋਚ ਲਓ ਕਿੰਨਾ ਵੱਡਾ ਸਿੰਘੂ ਬਾਰਡਰ ਦਾ ਇਹ ਏਰੀਆ ਬਣ ਗਿਆ ਹੈ। ਬਿਲਕੁਲ ਸ਼ਾਂਤ ਹੈ, ਕੋਈ ਇੱਕ ਪਰਸੈਂਟ ਦੀ ਵੀ ਕੋਈ ਇੱਥੇ ਨਹੀਂ ਹੈ। ਆ ਮੈਂ ਹੁਣ ਤੁਹਾਨੂੰ ਦਿਖਾ ਰਿਹਾ ਜੀ, ਆ ਵੀਰ ਆਪਣੇ ਦੇਖੋ, ਇਹ ਵਾਸ਼ਿੰਗ ਮਸ਼ੀਨ ਕੱਪੜੇ ਧੋਣ ਲਈ ਲਾਈਨਾਂ ਲੱਗੀਆਂ ਨੇ, ਮਸ਼ੀਨਾਂ ਲੱਗੀਆਂ ਨੇ, ਆ ਵੀਰ ਸੇਵਾ ਕਰ ਰਹੇ ਨੇ। ਦੇਖੋ ਜੀ, ਕੱਪੜੇ ਧੋਣ ਦੀ ਉਹ ਵੀ ਫ੍ਰੀ ਸੇਵਾ, ਬਿਲਕੁਲ ਫ੍ਰੀ ਹੈ। ਕਿਤੇ ਪੂਰੀ ਦੁਨੀਆ 'ਚ ਦੱਸੋ ਕੌਣ ਕਹਿੰਦਾ ਕਿ ਇਹ ਅੰਦੋਲਨ ਅੱਤਵਾਦੀ ਆ ਜਾਂ ਇਹ ਕੋਈ ਭਾਰਤ ਦਾ ਨੁਕਸਾਨ ਕਰਨ ਆਏ ਹੋਏ ਨੇ ਜਾਂ ਕਿਸੇ ਤਰ੍ਹਾਂ ਦੀ ਵੀ ਇਹ ਕੋਈ ਪੁੱਠੀ ਸਿੱਧੀ ਹਰਕਤ ਕਰ ਰਹੇ ਨੇ। ਬਿਲਕੁਲ ਸ਼ਾਂਤੀਮਈ ਅੰਦੋਲਨ। ਮੈਂ ਅਪੀਲ ਕਰਦਾ ਤੁਹਾਨੂੰ ਸਾਰਿਆਂ ਨੂੰ, ਬੇਨਤੀ ਕਰਦਾ ਵੀ ਆਓ, ਇਹ ਆਪਣੀ ਜ਼ਿੰਦਗੀ 'ਚ ਇੱਕ ਅਲੌਕਿਕ ਇੱਕ ਅਲੌਕਿਕ ਅੰਦੋਲਨ ਹੈ ਜਿਹੜਾ ਆਪਣੀ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਦੇਖੋ। ਨਾਲੇ ਕਿਸਾਨਾਂ ਦਾ ਮਨੋਬਲ ਵਧਾਓ ਤਾਂ ਕਿ ਉਹ ਇਹ ਚਾਰ ਕਾਨੂੰਨ ਜਿਹੜੇ ਗਲਤ ਬਣ ਚੁੱਕੇ ਨੇ, ਉਹ ਰੱਦ ਕਰਾ ਸਕਣ। ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ, ਜ਼ਰੂਰ ਆਓ।